ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲ ਮਮੰਗ ਸ੍ਰੀ ਦਮਦਮੀ ਜਥਾ ਭਿੰਡਰ ਮਸ਼ਹੂਰ, ਗ੍ਰਾਮ ਗ੍ਰਾਮ ਮੇ ਵਿਚਰ ਕਰ ਲੇਤ ਸੰਗਤ ਪਗ ਧੂਰ। ਗੁਰੂ ਪਿਆਰੀ ਸਾਧ ਸੰਗਤ ਜੀ, ਟਕਸਾਲ ਦਾ ਮੁੱਖ ਸਿਧਾਂਤ ਹੈ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ। ਸੋ ਜਥਾ ਭਿੰਡਰਾਂ ਮਹਿਤਾ ਦੇ ਵੱਲੋਂ ਦਾਸਰਿਆਂ ਨੂੰ ਔਰ ਬਾਬਾ ਸਿਕੰਦਰ ਸਿੰਘ ਜੀ ਨਾਲ ਦੇ ਸਾਥੀ ਸੇਵਾ ਲੱਗੀ ਸੀ ਪ੍ਰਚਾਰ ਦੀ ਪਿੰਡ ਪਨਿਆਲੀ ਕਲਾਂ, ਰੋਪੜ ਤੋਂ ਬਲਾਚੌਰ ਰੋਡ ਤੇ, ਜਿੱਥੇ ਇੱਕ ਮਹੀਨਾ ਸਵੇਰੇ ਸ਼ਾਮ ਕਥਾ ਹੋਈ ਔਰ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਈ ਗਈ, ਜਿਹਦਾ ਰਿਜ਼ਲਟ ਸਾਧ ਸੰਗਤ ਜੀ ਇਹ ਨਿਕਲਿਆ ਕਿ ਅਖੀਰਲੇ ਦਿਨ ਵੀਹ ਤਰੀਕ ਨੂੰ ਅੰਮ੍ਰਿਤ ਸੰਚਾਰ ਕਰਵਾਇਆ ਗਿਆ। ਪੰਤਾਲੀ ਪ੍ਰਾਣੀਆਂ ਨੇ ਔਰ ਕਈ ਬੱਚਿਆਂ ਨੇ ਅੰਮ੍ਰਿਤ ਛਕਿਆ, ਗੁਰੂ ਕੇ ਜਹਾਜ਼ੇ ਚੜ੍ਹੇ, ਗੁਰੂ ਕੀ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਇਆ। ਸੋ ਸਾਧ ਸੰਗਤ ਜੀ, ਤੁਹਾਨੂੰ ਵੀ ਬੇਨਤੀ ਹੈ, ਅਸੀਂ ਅੱਗੇ ਵੀਡੀਓ ਵਿਖਾ ਰਹੇ ਹਾਂ ਕਿ ਕਿੰਨਾ ਚਾਅ ਉਤਸ਼ਾਹ ਬੱਚਿਆਂ ਨੇ ਵਿਖਾਇਆ। ਜਪਜੀ ਸਾਹਿਬ ਦੀ, ਰਹਿਰਾਸ ਸਾਹਿਬ ਦੀ ਸ਼ੁੱਧ ਸੰਥਿਆ ਹੋਈ ਹੈ, ਸ਼ੁੱਧ ਗੁਰਬਾਣੀ ਦੀ ਸੰਥਿਆ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਇਆ। ਸੋ ਜਿਨ੍ਹਾਂ ਨੂੰ ਇਹ ਭੁਲੇਖਾ ਕਿ ਟਕਸਾਲ ਪ੍ਰਚਾਰ ਨਹੀਂ ਕਰ ਰਹੀ, ਗੁਰੂ ਪਿਆਰੀ ਸਾਧ ਸੰਗਤ ਜੀ, ਟਕਸਾਲ ਦੇ ਸਿੰਘ ਅੱਜ ਵੀ ਪ੍ਰਚਾਰ ਕਰਦੇ ਪਏ ਆ ਨਗਰਾਂ ਨਗਰਾਂ 'ਚ ਵਿਚਰ ਕੇ। ਕੋਈ ਗ੍ਰੰਥੀ ਸਿੰਘ, ਰਾਗੀ ਸਿੰਘ, ਕਥਾਵਾਚਕ, ਵੱਖਰੀਆਂ ਵੱਖਰੀਆਂ ਥਾਵਾਂ ਤੇ ਸਿੰਘਾਂ ਨੇ ਮੋਰਚੇ ਸਾਂਭੇ ਆ। ਸੋ ਆਪ ਜੀ ਨੂੰ ਵੀ ਬੇਨਤੀ ਹੈ ਕਿ ਆਪੋ ਆਪਣੇ ਨਗਰਾਂ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦੀ ਸੰਥਿਆ ਔਰ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਵਾਓ। ਸਾਡੇ ਨਾਲ ਸੰਪਰਕ ਕਰੋ, ਬਾਬਾ ਸਿਕੰਦਰ ਸਿੰਘ ਜੀ ਦੇ ਨਾਲ ਸੰਪਰਕ ਕਰੋ। ਬਾਕੀ ਤੁਹਾਨੂੰ ਅਸੀਂ ਵੀਡੀਓ ਅੱਗੇ ਨਾਲ ਵਿਖਾਉਣੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।